ਪਿਛਲੇ ਦਿਨਾਂ ਤੋਂ ਮੌਸਮ ਦੇ ਵਿੱਚ ਵੱਡਾ ਬਦਲਾਵ ਹੋਇਆ, ਤਾਂ ਉੱਥੇ ਹੀ ਕਈ ਥਾਵਾਂ ਤੇ ਜਿਹੜੀ ਹੈ ਉਹ ਬਾਰਿਸ਼ ਹੋਈ ਹੈ, ਤਾਂ ਇਸ ਦੇ ਨਾਲ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਹੈ ਖਰਾਬ ਹੁੰਦੀ ਨਜ਼ਰ ਆਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਮੌਸਮ ਦੇ ਵਿੱਚ ਕਾਫੀ ਵੱਡਾ ਬਦਲਾਵ ਹੋਇਆ ਸੀ, ਜਿਸ ਦੇ ਵਿੱਚ ਕਈ ਥਾਵਾਂ ਤੇ ਤੇਜ਼ ਹਵਾਵਾਂ ਚੱਲੀਆਂ ਸਨ, ਕਈ ਥਾਵਾਂ ਤੇ ਮੋਲੇਧਾਰ ਬਾਰਿਸ਼ ਹੋਈ ਸੀ, ਜਿਸ ਦੇ ਨਾਲ ਕਈ ਥਾਵਾਂ ਤੇ ਵੱਡਾ ਨੁਕਸਾਨ ਹੋਇਆ ਸੀ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜਿਹੜਾ ਇਹਨਾਂ ਤਸਵੀਰਾਂ ਦੇ ਵਿੱਚ ਮਾਲੀ ਨੁਕਸਾਨ ਹੋਇਆ ਸੀ, ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਉੱਥੇ ਹੀ ਹੁਣ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਅਜਿਹੀਆਂ ਤੇਜ਼ ਹਵਾਵਾਂ ਜਿਹੜੀਆਂ ਵਗਦੀਆਂ ਰਹਿਣਗੀਆਂ। ਤਾਂ ਉੱਥੇ ਹੀ ਇਹਨਾਂ ਤੇਜ਼ ਹਵਾਵਾਂ ਨੇ ਤੇ ਮੋਲੇਧਾਰ ਹੋਈ ਬਾਰਿਸ਼ ਨੇ ਕਿਸਾਨਾਂ ਦੇ ਚਿਹਰਿਆਂ ਦੇ ਉੱਤੋਂ ਇੱਕ ਵਾਰ ਖੁਸ਼ੀ ਫੇਰ ਉਡਾ ਦਿੱਤੀ ਹੈ। ਉਹਨਾਂ ਦੇ ਚਿਹਰਿਆਂ ਤੇ ਨਿਰਾਸ਼ਾ ਸਾਫ਼ ਦੇਖੀ ਜਾ ਸਕਦੀ ਹੈ, ਕਿਉਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਫੇਰ ਇੱਕ ਵਾਰ ਨੁਕਸਾਨੀ ਜਿਹੜੀ ਹੈ ਉਹ ਦਿਸਦੀ ਹੈ। ਤਾਂ ਉੱਥੇ ਹੀ ਕਿਸਾਨਾਂ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ। ਤਾਂ ਉੱਥੇ ਹੀ ਜੋ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਇੱਕ ਵੀਡੀਓ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਆਦੇਸ਼ ਦਿੱਤੇ ਗਏ ਨੇ, ਜਿੱਥੇ ਜਿੱਥੇ ਵੀ ਨੁਕਸਾਨ ਹੋਇਆ ਕੋਟਕਪੂਰੇ ਇਲਾਕੇ ਦੇ ਵਿੱਚ, ਉੱਥੇ ਦੇ ਅਧਿਕਾਰੀਆਂ ਨੂੰ ਇਹ ਹੁਕਮ ਕੀਤੇ ਨੇ, ਆਦੇਸ਼ ਕੀਤੇ ਨੇ ਕਿ ਉਹ ਖੇਤਾਂ ਦੇ ਵਿੱਚ ਜਾਣ, ਕਿਸਾਨਾਂ ਦੇ ਨਾਲ ਸੰਬੰਧਿਤ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਜਿਸ ਤਰ੍ਹਾਂ ਵੀ ਜੋ ਸਿੱਟੇ ਸਾਹਮਣੇ ਆਉਣਗੇ ਗਿਰਦਾਵਰੀਆਂ ਕਰਨ ਅਤੇ ਉਹਨਾਂ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਮੁਆਵਜ਼ਾ ਜਿਹੜਾ ਆ ਉਹ ਦਿੱਤਾ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸ਼ਾਮੀ ਪਿੰਡ ਦੇਵੀਵਾਲਾ ਮੇਰੇ ਹਲਕੇ ਦੇ ਵਿੱਚ, ਕੋਟਕਪੂਰਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿੱਥੇ ਕਿ ਖੜੀ ਕਣਕ ਨੂੰ ਅੱਗ ਲੱਗ ਗਈ ਸੀ ਔਰ ਕਈ ਜਗ੍ਹਾ ਤੇ ਗੜਿਆਂ ਕਾਰਨ ਵੀ ਨੁਕਸਾਨ ਹੋਇਆ ਹਲਕੇ ਦੇ ਵਿੱਚ, ਪਿੰਡਾਂ ਦੇ ਵਿੱਚ। ਸੋ ਉਹਦੀ ਮੈਂ ਰਿਪੋਰਟ ਮੰਗਵਾਈ ਅੱਜ। ਸੋ ਪ੍ਰਸ਼ਾਸਨ ਨੂੰ ਉਹਦੀ ਸਪੈਸ਼ਲ ਗਰਦੌਰੀ ਕਰਨ ਵਾਸਤੇ ਵੀ ਕਹਿ ਦਿੱਤਾ ਗਿਆ। ਸੋ ਅਸੀਂ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਹਾਂ ਔਰ ਸਰਕਾਰ ਵੱਲੋਂ ਵੀ ਜੋ ਬਣਦੀ ਮਦਦ ਹੋਏਗੀ ਉਹ ਕਰਵਾਵਾਂਗੇ। ਔਰ ਮੈਂ ਇਹ ਬੇਨਤੀ ਕਰਦਾ ਵੀ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖਿਆ ਜਾਵੇ, ਜਿੱਥੇ ਕਿਤੇ ਤਾਰਾਂ ਢਿੱਲੀਆਂ, ਬਿਜਲੀ ਦੀਆਂ ਤਾਰਾਂ, ਉਹ ਰਿਪੋਰਟ ਕੀਤੀਆਂ ਜਾਣ, ਜਿੱਥੇ ਆਪਸ ਵਿੱਚ ਲੱਗਦੀਆਂ ਸਪਾਰਕ ਹੁੰਦਾ ਉਹ ਰਿਪੋਰਟ ਕੀਤਾ ਜਾਵੇ। ਔਰ ਬਿਜਲੀ ਮਹਿਕਮੇ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਗਈ ਹੈ। ਔਰ ਜਿੰਨੀ ਦੇਰ ਤੱਕ ਕਣਕਾਂ ਪੂਰੀ ਤਰ੍ਹਾਂ ਵੱਢੀਆਂ ਨਹੀਂ ਜਾਂਦੀਆਂ, ਉਨੀ ਦੇਰ ਤੱਕ ਜਿਹੜੇ ਆ ਕੱਟ ਹੈ ਉਹ ਪ੍ਰੋਪਰਲੀ ਲਾਉਣ ਵਾਸਤੇ ਵੀ ਮਹਿਕਮੇ ਨੂੰ ਕਿਹਾ ਹੋਇਆ। ਸੋ ਜੇਕਰ ਤੁਹਾਡੇ ਹੋਰ ਵੀ ਕੋਈ ਸੁਝਾਅ ਨੇ ਤਾਂ ਉਹ ਦਿਓ। ਔਰ ਮੈਂ ਇਹ ਬੇਨਤੀ ਜ਼ਰੂਰ ਕਰਦਾ, ਜਿੱਥੇ ਜਿੱਥੇ ਤਾਰਾਂ ਉਹਨਾਂ ਦੇ ਥੱਲੇ ਅਗਰ ਆਪਾਂ ਜਿਹੜੀ ਪਹਿਲਾਂ ਹੀ ਮਤਲਬ ਕਟਾਈ ਕਰਕੇ ਜਾਂ ਕੋਈ ਹੋਰ ਪ੍ਰਬੰਧ ਜੋ ਤੁਸੀਂ ਦੱਸੋਗੇ, ਉਸ ਤਰੀਕੇ ਨਾਲ ਆਪਾਂ ਕਰ ਲਈਏ। ਔਰ ਜਿੱਥੇ ਢਿੱਲੀਆਂ ਤਾਰਾਂ, ਉਹਨਾਂ ਦੀ ਇਨਫੋਰਮੇਸ਼ਨ ਜ਼ਰੂਰ ਸਾਨੂੰ ਦਿਓ। ਬਾਕੀ ਜਿੱਥੇ ਅੱਗ ਲੱਗੀ ਹੈ, ਉਹਦੀ ਜਿਹੜੀ ਰਿਪੋਰਟ ਹੈ ਉਹ ਮੇਰੇ ਕੋਲ ਹੋਰ ਘੰਟੇ ਦੋ ਘੰਟੇ ਤੱਕ ਪਹੁੰਚ ਜਾਏਗੀ। ਬਾਕੀ ਮੈਂ ਖੁਦ ਵੀ ਪਿੰਡ ਦੇਵੀ ਵਾਲੇ ਸ਼ਾਮ ਨੂੰ ਜਿਹੜੇ ਸਕੂਲਾਂ ਦੇ ਪ੍ਰੋਗਰਾਮ ਆ, ਉਹਨਾਂ ਤੋਂ ਬਾਅਦ ਮੈਂ ਜਾ ਕੇ ਆਉਂਗਾ। ਅਸੀਂ ਆਪਣੇ ਲੋਕਾਂ ਦੇ ਨਾਲ ਹਮੇਸ਼ਾ ਖੜੇ ਹਾਂ, ਔਰ ਖੜੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।